ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਆਪਣੇ ਹੀ YouTube channel success academy ਦੇ ਉੱਤੇ। ਅੱਜ ਆਪਾਂ ਗੱਲ ਕਰਾਂਗੇ ETT 994 ਭਰਤੀ ਸੰਬੰਧੀ, ਜਿਸ ਵਿੱਚ ਕਿੰਨੇ ਨੰਬਰ ਵਾਲਾ candidate ਕੀ ਹੈ ਸੇਵ ਹੋ ਸਕਦਾ ਹੈ ਅਤੇ ਪਹਿਲੀ ਲਿਸਟ ਦੀ ਕੱਟ ਆਫ ਪੋਸਟੇਜ ਵਾਈਜ਼ ਕਿੱਥੋਂ ਤੱਕ ਜਾ ਸਕਦੀ ਹੈ, ਮਤਲਬ ਜਰਨਲ ਦੀਆਂ ਕਿੰਨੀਆਂ ਪੋਸਟਾਂ ਹਨ ਅਤੇ ਉਸ ਵਿੱਚ ਕਿੰਨੇ ਨੰਬਰ ਵਾਲਾ candidate ਸਿਲੈਕਟ ਹੋ ਸਕਦਾ ਹੈ, BC ਦੀਆਂ ਕਿੰਨੀਆਂ ਪੋਸਟਾਂ ਹਨ, ਉਸ ਵਿੱਚ ਕਿੰਨੇ ਨੰਬਰ ਵਾਲਾ candidate ਸਿਲੈਕਟ ਹੋ ਸਕਦਾ ਹੈ। ਇਸ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਦਿੱਤੀ ਜਾਵੇਗੀ। ਅਗਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਆਪਣੇ ਟੈਲੀਗ੍ਰਾਮ ਗਰੁੱਪ ਨੂੰ ਕੀ ਹੈ ਜੁਆਇਨ ਕਰ ਲਓ, ਜਿਸ ਦਾ ਲਿੰਕ ਕੀ ਆਪਣੇ ਡਿਸਕ੍ਰਿਪਸ਼ਨ ਬਾਕਸ ਵਿੱਚ ਹੈ। ਇਸ ਦੇ ਨਾਲ ਹੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਧਿਆਨ ਨਾਲ ਦੇਖਿਓ ਸਾਰੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ETT 994 ਦੀ ਕੱਟ ਆਫ ਬਾਰੇ। ਦੇਖੋ, ਅਗਰ ਪਹਿਲੀ ਲਿਸਟ ਆਪਣੀ 3000 candidate ਦੇ ਨਾਲ ਆਊਟ ਹੋ ਰਹੀ ਹੈ, ਵੈਸੇ ਯੂਨੀਅਨ ਬਹੁਤ ਜ਼ੋਰ ਲਾ ਰਹੀ ਹੈ ਕਿ ਉਹ ਵੱਧ ਤੋਂ ਵੱਧ candidate ਦੀ ਕੀ ਲਿਸਟ ਆਊਟ ਕੀਤੀ ਜਾਵੇ, ਪਰ ਫਿਰ ਵੀ ਅਗਰ ਆਪਾਂ ਗੱਲ ਕਰਦੇ ਹਾਂ ਕਿ ਪਹਿਲੀ ਲਿਸਟ 3000 ਕੈਂਡੀਡੇਟਸ ਨਾਲ ਜਾਰੀ ਹੁੰਦੀ ਹੈ ਤਾਂ ਉਸ ਦੇ ਵਿੱਚ ਜੋ ਜਰਨਲ ਦੀਆਂ ਪੋਸਟਾਂ ਹਨ ਉਹ ਕਿੰਨੀਆਂ ਪੋਸਟਾਂ ਨੇ ਜੀ? ਆਪਣੇ ਕੋਲੇ 1440 ਪੋਸਟਾਂ ਹਨ, ਜਿਸ ਦੇ ਵਿੱਚ ਨਿਰੋਲ ਜਰਨਲ ਦੀਆਂ ਕਿੰਨੀਆਂ ਪੋਸਟਾਂ ਹਨ ਜੀ? 1170 ਪੋਸਟਾਂ ਨਿਰੋਲ ਜਰਨਲ ਦੀਆਂ ਹਨ ਅਤੇ 210 ਪੋਸਟਾਂ ਕਿਹੜੀਆਂ ਹਨ? ਜਰਨਲ ESM ਦੀਆਂ ਹਨ ਅਤੇ 60 ਪੋਸਟਾਂ ਜਰਨਲ ਸਪੋਰਟਸ ਦੀਆਂ ਹਨ। ਇਹਨਾਂ ਤਿੰਨਾਂ ਨੂੰ ਟੋਟਲ ਕਰਕੇ ਆਪਣੇ ਕੋਲੇ 1440 ਪੋਸਟਾਂ ਬਣਦੀਆਂ ਹਨ। ਅਤੇ ਇਸ ਦੇ ਨਾਲ ਹੀ ਅਗਰ 1440 ਪੋਸਟਾਂ ਪਹਿਲੀ ਲਿਸਟ ਵਿੱਚ ਪੂਰੀਆਂ ਹੁੰਦੀਆਂ ਹਨ ਤਾਂ ਇਸ ਦੀ ਕੱਟ ਆਫ ਸਿੱਧੀ ਸਿੱਧੀ ਕਿੰਨੀ ਜਾ ਸਕਦੀ ਹੈ ਜੀ? 130 ਤੋਂ ਲੈ ਕੇ 128 ਦੇ ਵਿੱਚ ਹੀ ਰਹੇਗੀ। ਠੀਕ ਹੈ, 128 ਵਾਲੇ ਕੁਝ candidate ਕੀ ਹੈ ਇਸ ਵਿੱਚ ਕੀ ਹੈ ਸਿਲੈਕਟ ਹੋ ਸਕਦੇ ਹਨ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ BC category ਦੀ। BC category ਦੀਆਂ ਟੋਟਲ ਪੋਸਟਾਂ ਕਿੰਨੀਆਂ ਹਨ ਜੀ? 360। ਅਗਰ 3000 candidate ਦੀ ਪਹਿਲੀ ਲਿਸਟ ਪੂਰੀ ਹੁੰਦੀ ਹੈ ਤਾਂ BC ਦੀਆਂ ਕਿੰਨੀਆਂ ਪੋਸਟਾਂ ਹਨ ਜੀ? 360 ਪੋਸਟਾਂ ਹਨ, ਜਿਸ ਦੇ ਵਿੱਚ ਨਿਰੋਲ BC ਦੀਆਂ ਕਿੰਨੀਆਂ ਪੋਸਟਾਂ ਹਨ ਜੀ? 300 ਪੋਸਟ ਹੈ ਅਤੇ 60 ਪੋਸਟਾਂ ਕਿਹੜੀਆਂ ਹਨ? BC ESM ਦੀਆਂ ਪੋਸਟਾਂ। ਠੀਕ ਹੈ ਜੀ, ਤਾਂ ਟੋਟਲ ਕਰਕੇ ਕਿੰਨੀਆਂ ਪੋਸਟਾਂ ਬਣ ਗਈਆਂ ਆਪਣੇ ਕੋਲੇ? 360 ਪੋਸਟਾਂ। ਅਗਰ ਪਹਿਲੀ ਲਿਸਟ ਵਿੱਚ BC ਦੀਆਂ 360 ਪੋਸਟਾਂ ਪੂਰੀਆਂ ਹੁੰਦੀਆਂ ਹਨ ਤਾਂ ਆਪਣੇ ਕੋਲ BC category ਦੀ ਕੱਟ ਆਫ ਕਿੱਥੋਂ ਤੱਕ ਜਾ ਸਕਦੀ ਹੈ ਜੀ? 124 ਤੋਂ ਲੈ ਕੇ 126 ਦੇ ਵਿੱਚ ਵਿੱਚ ਰਹਿ ਸਕਦੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਆਪਾਂ SC M&B। SC M&B ਦੀਆਂ ਟੋਟਲ ਪੋਸਟਾਂ ਕਿੰਨੀਆਂ ਹਨ ਜੀ? 375 ਪੋਸਟਾਂ ਹਨ। ਨਿਰੋਲ SC M&B ਦੀਆਂ ਕਿੰਨੀਆਂ ਪੋਸਟਾਂ ਹਨ ਜੀ? 300 ਪੋਸਟ ਹੈ ਅਤੇ SC M&B ESM ਦੀਆਂ ਪੋਸਟਾਂ 60 ਹਨ ਅਤੇ ਸਪੋਰਟਸ ਦੀਆਂ ਪੋਸਟਾਂ ਕਿੰਨੀਆਂ ਹਨ ਜੀ? 15 ਪੋਸਟਾਂ। ਸਾਰਿਆਂ ਦਾ ਟੋਟਲ ਕਰਕੇ ਪੋਸਟਾਂ ਕਿੰਨੀਆਂ ਬਣਦੀਆਂ ਜੀ? 375 ਪੋਸਟਾਂ ਬਣਦੀਆਂ ਨੇ ਜੀ।
ਅਗਰ ਪਹਿਲੀ ਲਿਸਟ ਵਿੱਚ SC M&B ਦੀਆਂ 375 ਪੋਸਟਾਂ ਪੂਰੀਆਂ ਹੁੰਦੀਆਂ ਹਨ, ਤਾਂ SC M&B ਦੀ ਮੈਰਿਟ ਕਿੱਥੋਂ ਤੱਕ ਰੁਕ ਸਕਦੀ ਹੈ ਜੀ? 98 ਤੋਂ ਲੈ ਕੇ 100 ਦੇ ਵਿੱਚ ਵਿੱਚ ਰੁਕ ਸਕਦੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ SC RO ਦੀ, ਜਿਸ ਵਿੱਚ ਟੋਟਲ ਪੋਸਟਾਂ ਕਿੰਨੀਆਂ ਹਨ? 375 ਪੋਸਟਾਂ ਟੋਟਲ ਹਨ। ਨਿਰੋਲ SC RO ਦੀਆਂ ਪੋਸਟਾਂ ਕਿੰਨੀਆਂ ਨੇ ਜੀ? 300 ਪੋਸਟ ਹੈ। ਤੇ SC RO ESM ਦੀਆਂ ਪੋਸਟਾਂ 60 ਹਨ, ਸਪੋਰਟਸ ਦੀਆਂ 15 ਪੋਸਟਾਂ ਹਨ। ਟੋਟਲ ਪੋਸਟਾਂ ਕਿੰਨੀਆਂ ਨੇ ਜੀ? 375। ਅਗਰ ਪਹਿਲੀ ਲਿਸਟ 3000 candidate ਨਾਲ ਪੂਰੀ ਹੁੰਦੀ ਹੈ, ਤਾਂ SC RO ਦੀਆਂ 375 ਪੋਸਟਾਂ ਦੇ ਨਾਲ ਇਹਦੀ ਮੈਰਿਟ ਕਿੱਥੋਂ ਤੱਕ ਜਾ ਕੇ ਰੁਕ ਸਕਦੀ ਹੈ ਜੀ? 118 ਤੋਂ ਲੈ ਕੇ 120 ਦੇ ਵਿੱਚ ਵਿੱਚ ਰੁਕ ਸਕਦੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ EWS ਪੋਸਟਾਂ ਦੀ। EWS ਦੀਆਂ ਨਿਰੋਲ ਪੋਸਟਾਂ ਹਨ 300 ਅਤੇ ਇਸ ਦਾ ਕੋਈ ਬੈਕਲੌਗ ਵੀ ਨਹੀਂ ਹੈ। ਅਗਰ ਉਸ ਤੋਂ ਬਾਅਦ ਆਪਣੇ 2994 ਪੋਸਟਾਂ ਪੂਰੀਆਂ ਹੁੰਦੀਆਂ ਹਨ, ਤਾਂ ਉਸ ਵਿੱਚ ਵੀ ਇਹਦੀਆਂ ਕੋਈ ਬੈਕਲੌਗ ਦੀਆਂ ਪੋਸਟਾਂ ਨਹੀਂ ਹਨ। ਆਪਣੇ ਕੋਲੇ ਸਿਰਫ EWS ਦੀਆਂ 300 ਪੋਸਟਾਂ ਹਨ। ਅਗਰ 300 ਪੋਸਟ ਪਹਿਲੀ ਲਿਸਟ ਵਿੱਚ ਪੂਰੀ ਹੁੰਦੀ ਹੈ, ਤਾਂ ਮੈਰਿਟ ਕਿੱਥੋਂ ਤੱਕ ਜਾ ਕੇ ਰੁਕ ਸਕਦੀ ਹੈ ਜੀ? 126 ਤੋਂ ਲੈ ਕੇ 128 ਦੇ ਵਿੱਚ ਵਿੱਚ। ਉਸ ਤੋਂ ਬਾਅਦ ਗੱਲ ਕਰਦੇ ਹਾਂ ਹੈਂਡੀਕੈਪਡ ਦੀ। ਹੈਂਡੀਕੈਪਡ ਦੀਆਂ ਟੋਟਲ ਪੋਸਟਾਂ ਹਨ 120 ਤੇ ਇਸ ਦੇ ਵਿੱਚ ਕੀ ਹੈ, ਸਾਰੇ candidate ਸਿਲੈਕਟ ਹੋ ਸਕਦੇ ਹਨ। ਅਤੇ ਫਰੀਡਮ ਫਾਈਟਰ ਦੀਆਂ 30 ਪੋਸਟਾਂ ਹਨ, ਜਿਸ ਵਿੱਚ ਕੀ ਇਹ ਸਾਰੇ candidate ਸਿਲੈਕਟ ਹੋ ਸਕਦੇ ਹਨ। ਇਹ ਆਪਣੀ ਸਾਰੀ ਗੱਲ ਸੀ ਜੀ, ਅਗਰ ਪਹਿਲੀ ਲਿਸਟ 3000 candidate ਦੇ ਨਾਲ ਕੀ ਹੈ, ਪੂਰੀ ਹੁੰਦੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਪੂਰੀ 5994 ਦੀ ਕੱਟ ਆਫ ਬਾਰੇ। ਅਗਰ ਉਸ ਤੋਂ ਬਾਅਦ ਸਾਰੀ ਭਰਤੀ ਸਿਰੇ ਤੱਕ ਪੂਰੀ ਹੁੰਦੀ ਹੈ, ਤਾਂ ਉਸ ਵਿੱਚ ਕਿੰਨੀਆਂ ਪੋਸਟਾਂ ਜਨਰਲ ਨੂੰ ਮਿਲ ਸਕਦੀਆਂ ਨੇ ਅਤੇ ਕਿੰਨੀਆਂ ਪੋਸਟਾਂ BC ਨੂੰ ਮਿਲ ਸਕਦੀਆਂ ਨੇ ਅਤੇ ਉਹਨਾਂ ਦੀ ਕੱਟ ਆਫ ਕਿੱਥੋਂ ਤੱਕ ਜਾ ਕੇ ਰੁਕ ਸਕਦੀ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਇਸ ਵੀ ਦੇਖੋ, ਅਗਰ ਪੂਰੀ ਭਰਤੀ ਆਪਣੀ 5994 ਕੱਟ ਆਫ ਸੰਬੰਧੀ ਗੱਲ ਕਰਾਂਗੇ, ਜਨਰਲ ਦੀਆਂ ਟੋਟਲ ਪੋਸਟਾਂ ਦੇਖੋ, ਪਹਿਲੀ 3000 ਲਿਸਟ ਦੇ ਵਿੱਚ ਟੋਟਲ ਪੋਸਟਾਂ ਕਿੰਨੀਆਂ ਸੀ ਜੀ? 1440 ਪੋਸਟਾਂ। ਉਸ ਤੋਂ ਬਾਅਦ ਆਪਣੇ ਕੋਲੇ ਜਨਰਲ ਦੀਆਂ ESM ਦੀਆਂ ਪੋਸਟਾਂ ਨੇ ਬੈਕਲੌਗ ਦੇ ਵਿੱਚ ਕਿੰਨੀਆਂ? 988 ਪੋਸਟਾਂ। ਅਤੇ ਜਨਰਲ ਸਪੋਰਟਸ ਦੀਆਂ ਪੋਸਟਾਂ ਕਿੰਨੀਆਂ ਨੇ ਜੀ? 359 ਪੋਸਟਾਂ ਨੇ ਆਪਣੇ ਕੋਲੇ। ਤਾਂ ਟੋਟਲ ਆਪਣੇ ਕੋਲ ਕਿੰਨਾ ਬਣ ਜਾਂਦਾ ਜੀ? 2787 ਪੋਸਟਾਂ ਨਾਲ ਆਪਣੇ ਕੋਲੇ ਜਨਰਲ ਵਿੱਚ ਬਣਦੀਆਂ ਨੇ, ਅਗਰ ਆਪਾਂ ਪੂਰੀ 5994 ਭਰਤੀ ਦੀ ਗੱਲ ਕਰੀਏ। ਠੀਕ ਹੈ ਜੀ। ਅਗਰ ਇਹ ਪੂਰੀ ਭਰਤੀ ਐਂਡ ਤੱਕ ਪੂਰੀ ਹੁੰਦੀ ਹੈ, ਤਾਂ ਆਪਣੇ ਕੋਲੇ ਇਸ ਦੀ ਐਂਡ ਤੱਕ ਜੋ ਮੈਰਿਟ ਹੈ, ਉਹ ਕਿੱਥੋਂ ਤੱਕ ਜਾ ਕੇ ਰੁਕ ਸਕਦੀ ਹੈ? ਉਹ ਮੈਰਿਟ ਆਪਣੇ ਕੋਲੇ 118 ਤੋਂ ਲੈ ਕੇ 120 ਨੰਬਰ ਤੱਕ ਜਾ ਕੇ ਰੁਕ ਸਕਦੀ ਹੈ। ਠੀਕ ਹੈ ਜੀ। ਕਿਉਂਕਿ ਆਪਾਂ ਅਗਰ 6635 ਭਰਤੀ ਦੀ ਗੱਲ ਕਰਕੇ ਦੇਖੀਏ, ਤਾਂ ਉਸ ਦੇ ਵਿੱਚ ਵੀ ਐਂਡ ਤੱਕ 4 ਨੰਬਰ ਮੈਰਿਟ ਕੀ ਹੈ, ਡਾਊਨ ਆ ਚੁੱਕੀ ਸੀ।
ਅਗਰ 4 ਨੰਬਰ ਮੈਰਿਟ ਡਾਊਨ ਆ ਚੁੱਕੀ ਸੀ, ਤਾਂ ਆਪਣਾ 994 ਦੇ ਵਿੱਚ ਇੱਕ ਕੁਐਸਚਨ 2 ਨੰਬਰ ਦਾ ਹੈ, ਤਾਂ 8 ਨੰਬਰ ਮੈਰਿਟ ਈਜ਼ੀਲੀ ਵੇ ਨਾਲ ਡਾਊਨ ਆ ਸਕਦੀ ਹੈ, ਕਿਉਂਕਿ 6635 ਭਰਤੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਬੈਕਲੌਗ ਨਹੀਂ ਸੀ, ਪਰ 994 ਦੀ ਭਰਤੀ ਦੇ ਵਿੱਚ ਬਹੁਤ ਵੱਡਾ ਆਪਾਂ ਨੂੰ ਬੈਕਲੌਗ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਸ ਲਈ ਈਜ਼ੀਲੀ ਵੇ ਨਾਲ ਇਸ ਦੀ ਮੈਰਿਟ 8 ਤੋਂ 10 ਨੰਬਰ ਈਜ਼ੀਲੀ ਵੇ ਨਾਲ ਡਾਊਨ ਆਏਗੀ ਹੀ ਆਏਗੀ ਅਤੇ 118 ਵਾਲਾ candidate ਜਮਾ ਲਾਸਟ ਤੱਕ ਕੀ ਹੈ, ਸੇਵ ਹੋ ਸਕਦਾ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਆਪਾਂ BC category ਦੀ। ਦੇਖੋ, 360 ਪੋਸਟਾਂ ਪਹਿਲੀ ਲਿਸਟ ਵਿੱਚ ਪੂਰੀਆਂ ਹੋਣਗੀਆਂ। ਉਸ ਤੋਂ ਬਾਅਦ ਆਪਣੇ ਕੋਲੇ 300 ਪੋਸਟ BC ESM ਦੀ ਬੈਕਲੌਗ ਵਿੱਚ ਪਈ ਹੈ। ਤਾਂ ਟੋਟਲ ਪੋਸਟਾਂ BC ਦੀਆਂ ਕਿੰਨੀਆਂ ਬਣਦੀਆਂ ਨੇ? ਅਗਰ ਪੂਰੀ ਭਰਤੀ ਦੀ ਗੱਲ ਕਰੀਏ, 660 ਪੋਸਟਾਂ ਬਣਦੀਆਂ ਨੇ। ਅਗਰ ਪਹਿਲੀ ਲਿਸਟ ਵਿੱਚ BC ਦੀ ਮੈਰਿਟ 124 ਤੋਂ 126 ਤੱਕ ਰੁਕ ਸਕਦੀ ਹੈ, ਤਾਂ ਅਗਰ ਇਹ ਭਰਤੀ ਬਿਲਕੁਲ ਐਂਡ ਤੱਕ ਪੂਰੀ ਹੋਵੇ, ਤਾਂ ਇਸ ਦੀ ਆਪਾਂ ਨੂੰ ਮੈਰਿਟ ਕਿੱਥੋਂ ਤੱਕ ਦੇਖਣ ਨੂੰ ਮਿਲ ਸਕਦੀ ਹੈ ਜੀ? 114 ਤੋਂ ਲੈ ਕੇ 116 ਤੱਕ ਵਾਲੇ candidate ਦੀ ਵੀ ਮੈਰਿਟ ਦੇਖਣ ਨੂੰ ਮਿਲ ਸਕਦੀ ਹੈ। ਇਸ ਤੋਂ ਬਾਅਦ ਗੱਲ ਕਰਾਂਗੇ ਜੀ ਆਪਾਂ SC M&B। ਦੇਖੋ, 375 ਪੋਸਟਾਂ ਪਹਿਲੀ 3000 ਲਿਸਟ ਵਿੱਚ ਪੂਰੀਆਂ ਹੁੰਦੀਆਂ ਹਨ। ਉਹ ਤੋਂ ਬਾਅਦ SC M&B ਦੀਆਂ ESM ਪੋਸਟਾਂ ਹਨ ਅਤੇ ਸਪੋਰਟਸ ਪੋਸਟਾਂ, ਇਹ ਦੋਨੇ ਕੀ ਹੈ, ਬੈਕਲੌਗ ਦੇ ਵਿੱਚ ਪਈਆਂ ਹਨ। ਤਾਂ ਟੋਟਲ ਪੋਸਟ ਕਿੰਨੀ ਹੋ ਜਾਂਦੀ ਹੈ ਜੀ? 854 ਪੋਸਟਾਂ ਹੋ ਜਾਂਦੀਆਂ ਨੇ। ਇਸ ਲਈ ਯੂਨੀਅਨ ਬਹੁਤ ਜ਼ਿਆਦਾ ਜ਼ੋਰ ਲਗਾ ਰਹੀ ਹੈ ਕਿ ਇਹ ਭਰਤੀ ਪਹਿਲਾਂ ਸੇਵ ਕੀਤੀ ਜਾਵੇ, ਪਹਿਲੀ ਫਸਟ ਲਿਸਟ ਆਊਟ ਕਰਕੇ ਉਸ ਤੋਂ ਬਾਅਦ ਇਹਦਾ ਸਾਰਾ ਬੈਕਲੌਗ ਕਲੀਅਰ ਕੀਤਾ ਜਾਵੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਇਸ ਦੇ ਬੈਕਲੌਗ ਦੇ ਵਿੱਚ ਕਿੰਨੀ ਵੱਡੀ ਗਿਣਤੀ ਵਿੱਚ ਬਹੁਤ ਪੋਸਟਾਂ ਪਈਆਂ ਹਨ ਅਤੇ ਕਿੰਨੀ ਮੈਰਿਟ ਡਾਊਨ ਆ ਸਕਦੀ ਹੈ। ਅਗਰ SC M&B ਦੀ ਗੱਲ ਕਰੀਏ, ਪਹਿਲੀ ਲਿਸਟ ਵਿੱਚ ਇਸ ਦੀ ਮੈਰਿਟ ਅਗਰ 98 ਤੋਂ ਆਪਾਂ ਨੂੰ 100 ਤੱਕ ਦੇਖਣ ਨੂੰ ਮਿਲਦੀ ਹੈ, ਤਾਂ ਇਸ ਦੀ ਪੂਰੀ ਭਰਤੀ ਅਗਰ ਪੂਰੀ ਹੁੰਦੀ ਹੈ, ਤਾਂ ਆਪਾਂ ਨੂੰ ਲਾਸਟ ਮੈਰਿਟ 92 ਤੋਂ ਲੈ ਕੇ 94 ਤੱਕ ਦੇਖਣ ਨੂੰ ਮਿਲ ਸਕਦੀ ਹੈ ਜੀ। ਮਤਲਬ 92 ਵਾਲੇ ਵੀ ਕੁਝ candidate ਇਸ ਵਿੱਚ ਸੇਵ ਹੋ ਸਕਦੇ ਹਨ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ SC RO ਦੀ। SC RO ਦੀ ਟੋਟਲ ਪੋਸਟਾਂ ਆਪਣੇ ਸਾਹਮਣੇ ਹਨ, 854 ਪੋਸਟਾਂ ਹਨ। ਅਗਰ ਇਸ ਦੀ ਪਹਿਲੀ ਲਿਸਟ ਆਪਣੇ ਕੋਲੇ 118 ਤੋਂ ਲੈ ਕੇ 120 ਤੱਕ ਜਾ ਸਕਦੀ ਹੈ, ਤਾਂ ਆਪਣੇ ਕੋਲ ਅਗਰ ਇਹ ਭਰਤੀ ਐਂਡ ਤੱਕ ਸਾਰਾ ਬੈਕਲੌਗ ਕਲੀਅਰ ਹੁੰਦਾ ਹੈ, ਤਾਂ ਉਸ ਤੋਂ ਬਾਅਦ ਇਸ ਦੀ ਪੂਰੀ ਭਰਤੀ ਵਿੱਚ ਐਂਡ ਤੱਕ ਕਿੰਨੀ ਮੈਰਿਟ ਜਾ ਸਕਦੀ ਹੈ ਜੀ? 110 ਤੋਂ ਲੈ ਕੇ 112 ਦੇ ਵਿੱਚ ਵਿੱਚ ਇਸ ਦੀ ਮੈਰਿਟ ਰੁਕ ਸਕਦੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰਦੇ ਹਾਂ EWS ਦੀ। EWS ਦੀਆਂ 300 ਪੋਸਟਾਂ ਹਨ। ਮੈਂ ਤੁਹਾਨੂੰ ਇਹ ਪਹਿਲਾਂ ਹੀ ਦੱਸ ਚੁੱਕਿਆ ਕਿ ਇਸ ਦਾ ਕੋਈ ਵੀ ਬੈਕਲੌਗ ਨਹੀਂ ਹੈ। ਠੀਕ ਹੈ, ਤਾਂ ਇਸ ਦੀ ਕੱਟ ਆਫ 300 ਪੋਸਟਾਂ ਦੇ ਅਕੋਰਡਿੰਗ ਹੀ ਜਾਵੇਗੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਹੈਂਡੀਕੈਪਟ ਅਤੇ ਫਰੀਡਮ ਫਾਈਟਰ ਦੇ ਵਿੱਚ ਸਾਰੇ candidate ਕੀ ਸਿਲੈਕਟ ਹਨ ਅਤੇ ਉਸ ਤੋਂ ਬਾਅਦ ਅਗਰ ਇਹਨਾਂ ਦੀਆਂ ਪੋਸਟਾਂ ਬਚਦੀਆਂ ਹਨ, ਤਾਂ ਇਹਨਾਂ ਦੀਆਂ ਪੋਸਟਾਂ ਨੂੰ ਬਾਅਦ ਵਿੱਚ ਕੀ ਹੈ, ਡੀ ਰਿਜ਼ਰਵ ਕਰ ਦਿੱਤਾ ਜਾਵੇਗਾ। ਅਤੇ ਇਸ ਦੇ ਨਾਲ ਹੀ 6635 ਦੇ ਵਿੱਚ ਜਿਹੜੀਆਂ ਪੋਸਟਾਂ ਬਚੀਆਂ ਹਨ ਅਤੇ ਉਹਨਾਂ ਨੂੰ ਡੀ ਰਿਜ਼ਰਵ ਕਰਨ ਦੀ ਕੀ ਹੈ, ਮੰਗ ਕੀਤੀ ਜਾ ਰਹੀ ਹੈ।
ਅਤੇ ਇਸ ਦੇ ਨਾਲ ਹੀ ਅਗਰ ਤੁਹਾਨੂੰ ਇਹ ਵੀਡੀਓ ਆਪਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਸਭ ਤੋਂ ਪਹਿਲਾਂ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਆਪਣੇ ਟੈਲੀਗ੍ਰਾਮ ਗਰੁੱਪ ਨੂੰ ਕੀ ਹੈ, ਜੁਆਇਨ ਕਰ ਲਓ, ਜਿਸ ਦਾ ਲਿੰਕ ਆਪਣੇ ਡਿਸਕ੍ਰਿਪਸ਼ਨ ਬਾਕਸ ਵਿੱਚ ਹੈ। ਧੰਨਵਾਦ ਸਾਥੀਓ।